ਅਸੀਂ ਤਾਂ ਕਰਦੇ ਹਾਂ ਕਿਉਂਕਿ ਸਾਡੇ ਤੇ ਨਜਾਇਜ਼ ਹੁੰਦੇ ਆ। ਇਸ ਗੱਲ ਨਾਲ ਅਸੀਂ ਵੀ ਕਿਤੇ ਨਾ ਕਿਤੇ ਜਾ ਕੇ ਸਹਿਮਤ ਹਾਂ ਵੀ ਜਦੋਂ ਉਹ ਇੱਕ ਕਹਾਵਤ ਹੁੰਦੀ ਹੈ ਵੀ ਮਾਂ ਮੇਰਾ ਨਾਂ ਲੱਗਦਾ ਹੈ, ਉਹ ਕਹਿੰਦੀ ਪੁੱਤ ਜੇ ਤੂੰ ਕਰਤੂਤਾਂ ਕੀਤੀਆਂ ਤੇਰਾ ਤਾਂ ਲੱਗਦਾ। ਇਸ ਗੱਲ ਨੂੰ ਅਸੀਂ ਗੱਗੂ ਤੁਹਾਨੂੰ ਸਾਰੇ ਪਰਿਵਾਰ ਨੂੰ ਬੇਨਤੀ ਕਰਦੇ ਹਾਂ, ਤੁਸੀਂ ਇਸ ਗੱਲ ਦੇ ਇਸ ਗੱਲ ਵਾਲਾ ਨਾ ਤੁਹਾਡੇ ਕੋਲੇ ਕੋਈ ਆਵੇ, ਨਾ ਤੁਸੀਂ ਇਸ ਇਹੋ ਜਿਹੇ ਬੰਦੇ ਨੂੰ ਕੋਲੇ ਬੈਠੇ ਹੋ, ਨਾ ਤੁਹਾਡਾ ਤੁਹਾਡੇ ਤੇ ਝੂਠਾ ਪਰਚਾ ਹੋਵੇ। ਇਹ ਤੁਹਾਨੂੰ ਅਸੀਂ ਤਸੱਲੀ ਦਿਵਾਉਂਦੇ ਹਾਂ। ਜੇ ਤੁਹਾਡੇ ਤੇ ਕੋਈ ਝੂਠਾ ਪਰਚਾ ਹੋਊਗਾ, ਪੂਰਾ ਨਗਰ ਤੁਹਾਡੇ ਨਾਲ ਤੁਰੂ, ਇਕੱਲੀ ਪੰਚਾਇਤ ਤਾਂ ਵੱਖਰੀ ਗੱਲ ਹੈ, ਪੰਚਾਇਤ ਨੇ ਤਾਂ ਤੁਰਨੀ ਤੁਰਨਾ, ਪੂਰਾ ਨਗਰ ਵੀ ਜਿਵੇਂ ਅੱਜ ਖੜਾ ਨਾਲ ਖੜੂਗਾ। ਪਰ ਜੇ ਤੁਹਾਡੇ ਕੋਲੋਂ ਕੋਈ ਇਹੋ ਜਿਹੀ ਚੀਜ਼ ਸਾਨੂੰ ਸਬੂਤ ਮਿਲ ਗਿਆ ਵੀ ਹਾਂ ਹੈਗਾ, ਤੇ ਫਿਰ ਸਾਥੋਂ ਬੁਰਾ ਕੋਈ ਨਹੀਂ। ਅਸੀਂ ਨਾ ਕਿਸੇ ਪ੍ਰਸ਼ਾਸਨ ਨੂੰ ਪੁੱਛਣਾ, ਨਾ ਅਸੀਂ ਕਿਸੇ ਨੂੰ ਪੁੱਛਣਾ। ਦੇਖੋ, ਤੁਹਾਡੀ ਜਗ੍ਹਾ ਤੇ ਸਾਡੇ ਤੇ ਪਰਚਾ ਹੋ ਜੂ, ਸਾਨੂੰ ਕੋਈ ਮਸਲਾ ਨਹੀਂ। ਇਸ ਗੱਲ ਦੀ ਅਸੀਂ ਕੜੇ ਸ਼ਬਦਾਂ 'ਚ ਗੱਲ ਕਰਦੇ ਹਾਂ। ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ, ਜੇ ਇਹ ਪਰਿਵਾਰ ਆ ਕੇ ਪੂਰੇ ਨਗਰ ਦੇ ਸਾਹਮਣੇ ਇਹ ਇਸ ਗੱਲ ਨੂੰ ਕਬੂਲ ਕਰਦਾ ਹੈ, ਸਾਨੂੰ ਕਿਸੇ ਪਰਚਾ ਦਿਵਾਉਣ ਦਾ ਸ਼ੌਂਕ ਨਹੀਂ। ਅਸੀਂ ਸਿਰਫ ਇਸ ਗੱਲ ਨੂੰ ਕਹਿੰਦੇ ਹਾਂ ਵੀ ਜੇ ਕੋਈ ਲਾਈਨ ਤੇ ਆਉਂਦਾ ਉਹਨੂੰ ਆਉਣ ਦਿਓ, ਕਿਉਂਕਿ ਕਈ ਪੱਤਰਕਾਰਾਂ ਨੇ ਖਬਰ ਚਲਾਈ ਸੀ ਗਾਹਾਂ ਮੂਹਰੇ ਪ੍ਰਸ਼ਾਸਨ ਦਾ। ਮੈਂ ਤਾਂ ਪਹਿਲੇ ਹੀ ਐਸ ਐਸ ਪੀ ਸਾਹਿਬ ਨੂੰ ਜਾਂ ਡਿਪਟੀ ਸਾਹਿਬ ਨੂੰ ਇਹ ਗੱਲ ਦੱਸਣ ਦੀ ਕੈਲੀਫਾਈ ਕਰਨ ਦੀ ਲੋੜ ਨਹੀਂ ਹੈਗੀ, ਕੋਈ ਗੱਲ ਸਾਫ਼ ਕਰਨ ਦੀ ਲੋੜ ਨਹੀਂ ਹੈਗੀ ਵੀ ਜਿੰਦਾ ਦੁੱਧ ਧੋਤਾ ਜਾਂ ਜਿੰਦੇ ਤੇ ਕਿੰਨੇ ਪਰਚੇ ਆ। ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ, ਪਰਚੇ ਸਾਡੇ ਤੇ ਹੈਗੇ ਆ, ਪ੍ਰਸ਼ਾਸਨ ਦੇ ਕਿੰਨੇ ਨੇ, ਕਿੰਨੇ ਮੁਲਾਜ਼ਮਾਂ ਤੇ ਮੈਂ ਦਿਖਾਵਾਂ ਵੀ ਕਿੰਨੇ ਪਰਚੇ ਨੇ। ਇੱਕ ਪੱਤਰਕਾਰ ਭਾਈਆਂ ਨੂੰ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਗੱਲਾਂ ਕਰਦੇ ਨੇ, ਉਹਦੇ ਤੇ ਪਰਚੇ ਨੇ, ਪਰਚੇ ਨੇ ਮੇਰੇ ਤੇ, ਮੇਰੇ ਤੇ ਕੋਈ ਤਸਕਰੀ ਦੇ ਪਰਚੇ ਨਹੀਂ ਹੈਗੇ। ਮੈਂ ਪਹਿਲਾਂ ਇਹ ਗੱਲ ਕਹਿ ਕੇ ਹਟਿਆ, ਪਹਿਲਾਂ ਮੈਂ ਕੱਲ੍ਹ ਵੀ ਪਰਸੋਂ ਵੀ ਇਹ ਗੱਲ ਦੱਸੀ ਹੈ ਵੀ ਜੇ ਮੇਰੇ ਤੇ ਪਰਚੇ ਨੇ, ਮੇਰੀਆਂ ਯਾਰੀਆਂ ਦੋਸਤੀਆਂ ਤੇ ਮੇਰੀ ਸੰਗਤ ਇਹੋ ਜਿਹੀ ਸੀ ਲੜਾਈ ਝਗੜੇ ਵਾਲੀ, ਮੈਂ ਤਾਂ ਸੀ। ਜੇ ਮੇਰੀ ਸੰਗਤ ਅੱਜ ਮੇਰੇ ਪਿੰਡ ਨਾਲ ਹੈ, ਮੇਰੀ ਪਿੰਡ ਨੇ ਪੰਚਾਇਤ ਮੈਨੂੰ ਚੁਣ ਕੇ ਸਰਪੰਚ ਬਣਾਇਆ, ਤਾਂ ਮੈਂ ਪਿੰਡ ਲਈ ਭਲੇ ਦਾ ਕੰਮ ਵੀ ਕਰਨਾ ਜਾਣਦਾ ਤੇ ਮੈਂ ਕਰਨ ਵੀ ਲੱਗਿਆ। ਤੇ ਪ੍ਰਸ਼ਾਸਨ ਨੂੰ ਇਸ ਗੱਲ ਦੀ ਸਾਨੂੰ ਕੋਈ ਧਮਕੀ ਨਹੀਂ, ਨਾ ਹੀ ਅਸੀਂ ਡਰੇ ਹਾਂ। ਉਦਣ ਵੀ ਕਿਹਾ ਸੀ, ਕੱਲੇ ਅਕਾਲ ਪੁਰਖ ਤੋਂ ਬਿਨਾਂ ਅਸੀਂ ਕਿਸੇ ਤੋਂ ਨਾ ਡਰੀਏ ਤੇ ਨਾ ਸਾਨੂੰ ਡਰਨ ਦੀ ਲੋੜ ਹੈ। ਜੇ ਪ੍ਰਸ਼ਾਸਨ ਇਸ ਗੱਲ ਦੀਆਂ ਮੀਟਿੰਗਾਂ ਕਰਕੇ ਕੋਈ ਡਰਾਉਣਾ ਚਾਹੂਗਾ, ਨਾ ਅਸੀਂ ਅੱਜ ਡਰੀਏ ਤੇ ਨਾ ਕੱਲ੍ਹ ਡਰੀਏ, ਜਾਂ ਗੁੰਮਰਾਹ ਕਰਨਾ ਚਾਹੂਗਾ। ਕਿਉਂਕਿ ਮੈਂ ਪਹਿਲਾਂ ਇਹ ਗੱਲ ਕਹਿ ਕੇ ਹਟਿਆ ਵੀ ਮੈਂ ਕੋਈ ਦੁੱਧ ਧੋਤਾ ਨਹੀਂ, ਮੇਰੇ ਤੇ ਬਹੁਤ ਪਰਚੇ ਨੇ ਸੀ। ਬਾਅਦ ਜਦੋਂ ਮੈਨੂੰ ਅਦਾਲਤ ਨੇ ਬਰੀ ਵੀ ਕੀਤਾ, ਇਸ ਗੱਲ ਦਾ ਸ਼ਿਕਾਰ ਮੈਂ ਵੀ ਸੀ ਵੀ ਝੂਠੇ ਪਰਚਿਆਂ ਦਾ, ਝੂਠੇ ਪਰਚੇ ਸਾਡੇ ਤੇ ਵੀ ਥੋਪੇ ਗਏ ਨੇ। ਪਰ ਮੈਂ ਕਿਸੇ ਅਫਸਰ ਅੱਗੇ ਜਾ ਕੇ ਗਿੜਗੜਾਇਆ ਨਹੀਂ ਵੀ ਮੈਂ ਝੂਠੇ ਪਰਚੇ, ਕੋਈ ਗੱਲ ਨਹੀਂ, ਕਰ ਲਓ ਸ਼ੌਕ ਪੂਰੇ, ਜੇ ਹੋਰ ਕਰਨੇ ਹੋਏ ਹੋਰ ਕਰ ਦਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਕਿਉਂਕਿ ਮੈਂ ਤੁਹਾਨੂੰ ਉਹਦੇ ਵੀ ਬੇਨਤੀ ਕੀਤੀ ਸੀ ਵੀ ਜੇ ਮੇਰੇ ਨਗਰ ਵਾਸਤੇ ਕੋਈ ਭਲਾਈ ਦੇ ਕੰਮ ਵਾਸਤੇ ਮੇਰੇ ਤੇ ਕੋਈ ਦੋ ਚਾਰ ਪੰਜ ਦਸ ਪਰਚੇ ਹੋਰ ਹੋ ਜਾਣਗੇ, ਮੈਂ ਇਹ ਤੋਂ ਬਾਅਦ ਡਿਪਟੀ ਜਾਂ ਐਸਐਸਪੀ ਨਹੀਂ ਲੱਗਣਾ। ਸਿਰਫ ਜਿੰਨੀ ਨੌਜਵਾਨ ਪੀੜ੍ਹੀ ਖੜੀ ਹੈ ਜਾਂ ਮੇਰੇ ਬਜ਼ੁਰਗ, ਮੇਰੇ ਪਿਓ, ਮੇਰੀਆਂ ਮਾਤਾਵਾਂ ਖੜੀਆਂ ਨੇ, ਸਿਰਫ ਇਹ ਗੱਲ ਸੋਚਣ, ਇਹ ਇਹ ਕਹਿਣ ਆਉਣ ਵਾਲੇ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਕੋਈ ਮੂਹਰੇ ਰਾਜਨੀਤੀ ਦੇ ਵਿੱਚ ਆਵੇ ਜਾਂ ਅਫਸਰ ਬਣੇ ਜਾਂ ਕੋਈ ਲੀਡਰ ਬਣੇ, ਤਾਂ ਉਹਨੂੰ ਇਹ ਕਹਿਣ ਭਾਈ ਫਲਾਨਾ ਮੁੰਡਾ ਹੁੰਦਾ ਸੀ, ਉਹਦੇ ਵਰਗਾ ਕੰਮ ਕਰੋ, ਉਹਨੂੰ ਅਸੀਂ ਸਰਪੰਚ ਬਣਾਇਆ ਸੀ, ਉਹਦੇ ਲਈ ਆਹ ਕੰਮ ਕੀਤਾ ਉਹਨੇ। ਸਿਰਫ ਮੈਨੂੰ ਇਸ ਗੱਲ ਦੀ ਭੁੱਖ ਹੈ, ਨਾ ਮੈਨੂੰ ਕਿਸੇ ਦੀ ਇਹ ਭੁੱਖ ਹੈ ਮੈਨੂੰ ਰੁਪਈਏ ਦੀ ਲੋੜ ਹੈ ਕਿਸੇ ਦੀ, ਨਾ ਮੈਨੂੰ ਕਿਸੇ ਚੌਧਰ ਦੀ ਲੋੜ ਹੈ, ਨਾ ਹੀ ਅੱਜ ਤੱਕ ਮੇਰੇ ਮਾਂ ਪਿਓ ਨੇ ਮੇਰੇ ਦਾਦੇ ਪੜਦਾਦਿਆਂ ਤੱਕ, ਸਾਡੇ ਤਾਂ ਸਿਰਫ ਇਕੱਲੇ ਖੇਤ ਵਾਲੇ ਸੀ। ਸਾਰਾ ਨਗਰ ਜਾਣਦਾ ਸਾਡੇ ਪਰਿਵਾਰ ਨੂੰ, ਪਿੰਡੋਂ ਖੇਤ, ਖੇਤੋਂ ਪਿੰਡ। ਸਿਰਫ ਜੇ ਤੁਸੀਂ ਮੈਨੂੰ ਇੰਨੇ ਜੋਗਾ ਕੀਤਾ ਤਾਂ ਮੈਂ ਇਹ ਸਟੈਂਡ ਲੈ ਰਿਹਾ ਤੁਹਾਡੇ ਸਾਰੇ ਆਪਦੇ ਤੁਹਾਡੇ ਸਾਰੇ ਪਿੰਡ ਲਈ। ਤੁਸੀਂ ਮੈਨੂੰ ਬਣਾਇਆ, ਮੈਂ ਤਾਂ ਇਸ ਚੀਜ਼ ਨੂੰ ਆਪਦੀ ਡਿਊਟੀ ਸਮਝਦਾ। ਨਾ ਮੈਂ ਕਿਸੇ ਨੂੰ ਇਹ ਕਹਿਣਾ ਵੀ ਮੈਂ ਇਹ ਕੰਮ ਕਰਕੇ ਆਸਾਨ ਕਰਦਾ। ਮੈਂ ਹਾਂ ਇਸ ਪਰਿਵਾਰ ਦਾ ਧੰਨਵਾਦ ਜ਼ਰੂਰ ਕਰਦਾ। ਜੇ ਇਹੋ ਜਿਹੇ ਹੋਰ ਵੀ ਪਰਿਵਾਰ ਨੇ ਆਪਣੇ ਪਿੰਡ ਦੇ ਵਿੱਚ, ਇਕੱਲਾ ਇਸ ਪਿੰਡ ਨਾਲ ਕੰਮ ਨਹੀਂ ਖਤਮ ਹੋ ਗਿਆ। ਇੱਕ ਚੀਜ਼ ਮਸ਼ਹੂਰ ਹੁੰਦੀ ਹੈ, ਇੱਕ ਬੰਦਾ ਅੰਦਰਗਤੀ ਕਰਦਾ ਹੁੰਦਾ। ਮੇਰੇ ਨੋਟਿਸ 'ਚ ਨੇ, ਉਹ ਵੀ ਇਹ ਨਾ ਸਮਝੋ ਵੀ ਸਾਡੇ ਘਰੇ ਆਇਆ ਨਹੀਂ ਤੇ ਸਾਡਾ ਪਤਾ ਨਹੀਂ, ਪਤਾ ਮੈਨੂੰ ਸਭ ਦਾ, ਪਰ ਥੋੜ੍ਹਾ ਜਿਹਾ ਇਹ ਸੀ ਵੀ ਟਾਈਮ ਦੀ ਸ਼ਾਰਟ ਕਰਕੇ ਅਸੀਂ ਅਫਸਰਾਂ ਨੂੰ ਮਿਲਣਾ ਸੀ ਜਾ ਕੇ, ਤਾਂ ਕਰਕੇ ਉਦੋਂ ਇਸ ਚੀਜ਼ ਨੂੰ ਅਸੀਂ ਰੋਕਤਾ ਸੀ ਵੀ ਠੀਕ ਹੈ ਯਾਰ, ਪ੍ਰਸ਼ਾਦੇ ਛਕ ਕੇ ਆਪਾਂ ਚੱਲਦੇ ਹਾਂ। ਹਾਂ।
ਇੱਕ ਬੇਨਤੀ ਹੋਰ ਆਈ, ਇੱਕ ਨਾ ਆਪਣੇ ਜੋ ਵੀ ਆ ਪਹਿਲਾਂ ਇਕੱਲੇ ਅਸੀਂ ਨਹੀਂ ਵੇਚਦੇ ਸੀਗੇ, ਅਸੀਂ ਇਹ ਗੱਲ ਨੋਟ ਕਰੀਏ। ਜੋ ਵੀ ਆ ਇੱਕ ਦੋ ਹੈਗੇ ਹੈਗੇ ਸਰਪੰਚ ਸਾਹਿਬ ਨੂੰ ਸਾਰਾ ਪਤਾ ਉਹਨਾਂ ਬਾਰੇ। ਜੋ ਵੀ ਬੇਗਾਨਾ ਬੰਦਾ ਪਿੰਡ ਦਾ, ਹੋਰ ਪਿੰਡ ਦਾ ਬੇਗਾਨਾ ਆਉਂਦਾ, ਉਹਨੂੰ ਪਤਾ ਇੱਕ ਗੱਲ ਕਹਿੰਦੇ ਆ ਉਹ, ਯਾਰ ਮੂੰਗੀ ਦੇ ਕੋਲੇ ਆ ਯਾਰ, ਉਹਨਾਂ ਤੋਂ ਲਿਆ ਸਾਡੇ ਕੋਲ ਤਾਂ ਹੈ ਨਹੀਂ। ਇਹ ਗੱਲ ਆ ਸੱਚੀ ਆ ਜੀ, ਅਸੀਂ ਪਰਖ ਕੇ ਦੇਖੀ ਆ, ਪੁਲਿਸ ਨੂੰ ਵੀ ਪਤਾ, ਬਾਈ ਨੂੰ ਵੀ ਪਤਾ ਗਾ ਜਿੰਦੇ ਨੂੰ। ਹਾਂ ਚੱਲਦਾ ਰਿਹਾ। ਉਹ ਗੱਲ ਇਹੀ ਕਹਿੰਦੇ ਆ, ਮੈਂ ਜੇਲ੍ਹ ਚੋਂ ਆਇਆ ਸੀਗਾ, ਮੂੰਗੀ ਤੋਂ ਕੋਈ ਪਰਿਵਾਰ ਦਾ ਬੰਦਾ ਨਹੀਂ ਸੀ ਆਇਆ ਮੇਰਾ ਜੀ। ਮੈਂ ਕੰਮ ਲੱਗ ਗਿਆ, ਬਾਈ ਜਿੰਦੇ ਨੂੰ ਪਤਾ, ਜ਼ਮੀਨ ਲੈ ਲਈ ਉੱਥੇ ਠੇਕੇ ਤੇ। ਚੌਵੀ ਘੰਟੇ ਉਹ ਬਾਈ ਗੁਰਪ੍ਰਤਾਪ ਆ ਸੀ ਆਈ ਚ, ਉਹਨੇ ਮੈਨੂੰ ਤਿੰਨ ਚਾਰ ਵਾਰੀ ਘੇਰ ਲਿਆ। ਮੈਂ ਕਿਹਾ ਬਾਈ ਜੇ ਮੈਥੋਂ ਕੁਛ ਵੀ ਨਿਕਲਦਾ, ਟਰੈਕਟਰ ਤੇ ਮੈਂ ਮਿੱਟੀ ਪਾਈ ਜਾਂਦਾ ਸੀ ਬਈ ਮਾਨਸਾ। ਮੈਂ ਕਿਹਾ ਬਾਈ ਮੈਂ ਤਾਂ ਤਲਾਸ਼ੀ ਕਰਨੀ, ਜਦੋਂ ਵੀ ਤੇਰਾ ਜੀ ਕਰੇ, ਜਦੋਂ ਵੀ ਮਨ ਕਰਦਾ ਵੀ ਤਲਾਸ਼ੀ ਕਰ ਲਈ ਮੇਰੀ, ਪਰ ਮੇਰੇ ਤੇ ਝੂਠਾ ਬਾਈ ਮਨ ਕਿਉਂ ਨਾ ਕਰੀ। ਉਹਨੂੰ ਮੈਂ ਆਪਦਾ ਫੋਨ ਫੜਾਤਾ, ਮੈਂ ਕਿਹਾ ਬਾਈ ਮੇਰਾ ਫੋਨ ਫੜ ਲਾ, ਕੋਈ ਵੀ ਤੇ ਚਿੱਟੇ ਵਾਲੇ ਦਾ ਕਿਸੇ ਵੀ ਹੋਰ ਚੀਜ਼ ਵਾਲੇ ਦਾ ਨੰਬਰ ਆਉਂਦਾ ਵੀ ਮੇਰੇ ਜੋ ਵੀ ਸਜ਼ਾ ਹੋਈ ਵੀ ਮੈਨੂੰ ਕਰਕੇ ਦੇ। ਇਹ ਤੋਂ ਬਾਅਦ ਕੁਲਵੰਤ ਸਰ ਆਪਣੇ ਕੋਲ ਧਰਮੂ ਵਾਲੇ, ਉਹਨੇ ਕੋਲ ਚੌਂਕੀ 'ਚ ਬੁਲਾ ਲਿਆ ਜੀ ਮੈਨੂੰ। ਉਹ ਕਹਿੰਦਾ ਤੇਰੀ ਸ਼ਿਕਾਇਤ ਆਉਂਦੀ ਹੈ ਗੱਗੂ, ਕਹਿੰਦਾ। ਮੈਂ ਕਿਹਾ ਜੀ ਕੋਈ ਵੀ ਸ਼ਿਕਾਇਤ ਆਉਂਦੀ ਆ, ਸਾਰਾ ਦਿਨ ਮੈਂ ਉਰੇ ਬਹਿ ਜਾਂਦਾ, ਆਹ ਮੇਰਾ ਫੋਨ ਆਈ। ਮੈਂ ਕਿਹਾ ਕੋਈ ਵੀ ਇਹਦੇ ਚਿੱਟੇ ਦੇ ਚਿੱਟੇ ਵਾਲੇ ਦਾ ਕਿਸੇ ਦਾ ਵੀ ਫੋਨ ਆਉਂਦਾ, ਜੋ ਤੁਹਾਨੂੰ ਸਜ਼ਾ ਹੋਈ ਵੀ ਮੈਨੂੰ ਦਿਓ।
ਫਿਰ ਇਸ ਤੋਂ ਬਾਅਦ ਗੁਰਪ੍ਰਤਾਪ ਉਹ ਸਾਡਾ ਮੇਰੇ ਦੇ ਅਸੀਂ ਬੰਦਾ ਦੇਖ ਲਿਆ, ਮੈਂ ਉਹਨੂੰ ਨੰਬਰ ਲਾ ਲਿਆ ਕਿਹੜਾ ਬੰਦਾ ਇੱਥੇ ਆਪਣੇ ਉਹ ਕਰਦਾ ਸੀਗਾ। ਮੈਂ ਨਾਂ ਹੀ ਲੈ ਲੈਂਦਾ, ਬਲਰਾਜ ਦੀ ਗੱਲ ਕਰਦਾ ਮੈਂ, ਠੀਕ ਆ, ਬਲਰਾਜ ਹੋਰਾਂ ਦੀ ਗੱਲ ਕਰਦਾ ਮੈਂ।
ਨਾ ਲੈ ਬਾਈ, ਕੋਈ ਕਰ ਨਹੀਂ।
ਬਲਰਾਜ ਹੋਰੀ ਕਹਿੰਦੇ ਵੀ ਐਂ ਕਰਕੇ ਵੀ ਯਾਰ ਸਾਡੇ ਕੋਲੇ ਤਾਂ ਹੈ ਨਹੀਂ ਹੈਗਾ, ਵੀ ਮੈਂ ਤੁਹਾਨੂੰ ਉਹਨਾਂ ਤੋਂ ਲਿਆ ਦਿੰਦਾ। ਹੋਰ ਵੀ ਹੈਗੇ ਇੱਕ ਦੋ ਬੰਦੇ, ਸਾਰੇ ਬਾਈ ਨੂੰ ਪਤਾ। ਮੈਂ ਪਰਖ ਕੇ ਦੇਖੀ, ਮੈਂ ਰਿਕਾਰਡਿੰਗ ਕਰ ਲਈ ਗੱਲ। ਮੈਂ ਕਿਹਾ ਯਾਰ ਆਹ ਦੇਖ ਲਓ, ਮਹਾਂ ਪੁਲਿਸ ਵਾਲੇ ਉਹ ਕਹਾਂ ਆਹ ਦੇਖ ਲਓ, ਸਾਡਾ ਨਾਂ ਲੈ ਕੇ ਅੱਜ ਕੱਲ੍ਹ ਉਹ ਕਰੀ ਜਾਂਦਾ ਕੋਈ, ਅਸੀਂ ਇਕੱਲੇ ਕਰਦੇ ਨਹੀਂਗੇ। ਇਹ ਤੋਂ ਬਾਅਦ ਮਹਾਂ ਹੁਣ ਮਹਾਂ ਹੀ ਕਰੂੰਗਾ ਮੈਂ, ਉਦੋਂ ਸਾਡਾ ਨਾਂ ਹੀ ਬਦਨਾਮ ਹੋ ਗਿਆ ਵੀ ਜਿਹੜਾ ਕਿਹੜਾ ਕਹਿ ਜਾਂਦਾ ਵੀ ਯਾਰ ਉਹਨਾਂ ਤੋਂ ਲਿਆਉਣਾ, ਉਹਨਾਂ ਤੋਂ ਲਿਆਉਣਾ। ਮਹਾਂ ਮੈਂ ਗੁਰਪ੍ਰਤਾਪ ਨੂੰ ਇੱਕ ਗੱਲ ਕਹੀ, ਮਹਾਂ ਬਾਈ ਦੇਖ ਲੈ ਹੁਣ ਤਾਂ ਇਹ 'ਤੇ ਕੋਈ ਫੋਨ ਆਉਂਦਾ ਨਹੀਂ। ਇਹ ਤੋਂ ਬਾਅਦ ਮੈਂ ਦਸ ਪੰਦਰਾਂ ਦਿਨਾਂ ਨੂੰ ਦੇਖ ਲਏ ਤੇ ਫੋਨ ਆਉਣਗੇ। ਮੈਂ ਸੱਚੀ ਗੱਲ ਕਹਿਣਾ ਬਾਈ, ਇਹ ਝੂਠ ਨਹੀਂ ਮਾਰਦਾ ਮੈਂ। ਉਹੀ ਗੱਲ ਮੈਨੂੰ ਗੁਰਪ੍ਰਤਾਪ ਨੇ ਉੱਥੋਂ ਫੜ ਲਿਆ, ਖੇਤ ਫੜ ਲਿਆ। ਉਹ ਕਹਿੰਦਾ ਯਾਰ ਗੱਲ ਸਹੀ ਹੈ ਕਹਿੰਦੇ ਤੇਰੀ, ਲੋਕ ਕਹਿੰਦਾ ਤੁਸੀਂ ਸੁਧਰਨਾ ਚਾਹੁੰਦੇ, ਲੋਕ ਸੁਧਰ ਨਹੀਂ ਦਿੰਦੇ ਕਹਿੰਦਾ। ਇਹ ਜਮਾਂ ਸੱਚੀ ਗੱਲ ਆ ਬਈ। ਮੈਂ ਹੱਥ ਬੰਨ੍ਹ ਕੇ ਸਾਰਾ ਮੂਹਰੇ ਬੇਨਤੀ ਕਰਦਾ ਵੀ ਸਾਡਾ ਨਾਂ ਉਸ ਤਾਂ ਅਸੀਂ ਇਕੱਲੇ ਨਹੀਂ ਵੇਚਦੇ, ਘੱਟੋ ਘੱਟ ਚਾਰ ਪੰਜ ਜਣੇ ਵੇਚਦੇ ਆ ਆਪਣੇ ਪਿੰਡ, ਉਹ ਸਾਡਾ ਨਾਂ ਲੈ ਕੇ ਵੇਚਦੇ ਆ। ਕੋਈ ਵੀ ਆਉਂਦਾ ਕਹਿੰਦੇ ਯਾਰ ਸਾਡੇ ਕੋਲ ਹੈ ਨਹੀਂ, ਵੀ ਉਹਨਾਂ ਤੋਂ ਲਿਆ ਕੇ ਦੇ ਦਿੰਦੇ ਆ, ਉਹਨਾਂ ਤੋਂ ਲਿਆ ਕੇ ਦੇ ਦਿੰਦੇ ਆ। ਹੈਂ।
ਇੱਕ
ਕੋਈ ਅਸੀਂ ਨਹੀਂ, ਕੋਈ ਸਾਡੇ ਕੋਲੇ ਇੰਨੇ ਪੈਸੇ ਨਹੀਂ ਹੈਗੇ।
ਤੂੰ ਤਾਂ ਇਹ ਤੂੰ ਤਾਂ ਇਹ ਚੀਜ਼ ਤੋਂ ਹਟਿਆ, ਤੈਨੂੰ ਪਤਾ ਕਿਹੜੇ ਕਿਹੜੇ ਬੰਦੇ ਆਪਣੇ ਕੰਮ ਕਰਦੇ ਆ, ਸਾਨੂੰ ਵੀ ਪਤਾ, ਪਰ ਤੁਹਾਡਾ ਸਰਕਲ ਰਿਹਾ ਕਰਕੇ ਤੁਸੀਂ ਸਾਡੀ ਇੰਨੀ ਕੁ ਮਦਦ ਕਰ ਦਿਓ ਵੀ ਅੱਜ ਦੇ ਟਾਈਮ ਆਪਣੇ ਫਲਾਨੇ ਬੰਦੇ ਕੰਮ ਰਿਹਾ, ਸਾਨੂੰ ਪਰਸਨਲੀ ਦੱਸ, ਝੱਟ ਦਿਖਾਵਾਂਗੇ।
ਹਾਂ ਹਾਂਜੀ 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 ਬਸ ਠੀਕ ਆ ਜੀ। ਉਹ ਮੈਂ ਹਾਂ ਕੋਈ ਵੀ ਸਾਡਾ ਨਾਂ ਲੈ ਕੇ, ਗੱਲ ਸੁਣੋ ਜੀ, ਕੋਈ ਵੀ ਸਾਡਾ ਨਾਂ ਲੈ ਕੇ ਉਹ ਕਰੂਗਾ, ਅਸੀਂ ਸਾਰੀ ਪੰਚਾਇਤ ਮੂਹਰੇ ਮੈਂ ਬੇਨਤੀ ਕਰਦਾ ਵੀ ਮੈਂ ਆਪ ਕਹੂੰਗਾ ਵੀ ਆਹ ਬੰਦਾ ਲੈ ਕੇ ਭਾਈ ਸਾਡਾ ਨਾਂ ਲੈ ਕੇ ਆਹ ਕੰਮ ਕਰ ਰਿਹਾ, ਠੀਕ ਹੈ ਜੀ। ਵੀ ਮੈਂ।